ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਏ ਆ ਪੱਖਰਵੱਡ, ਜ਼ਿਲ੍ਹਾ ਮੋਗਾ। ਬਾਈ ਕੋਲ ਮੱਝ ਆ ਜੀ ਵਿਕਾਊ। ਠੀਕ ਹੈ ਜੀ, ਥਣ ਤੁਹਾਨੂੰ ਦੇਖ ਸਕਦੇ ਹੋ ਤੁਸੀਂ ਤੇ ਫੇਸ ਕੁਆਲਿਟੀ ਵੀ ਦੇਖ ਸਕਦੇ ਹੋ। ਤੇ ਬਾਕੀ ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਵੀਰੇ ਆਪਣਾ?
ਨਾਮ ਬਈ ਲੱਖਾ।
ਪਿੰਡ ਜੀ?
ਪੱਖਰਵਾਡਾ ਜੀ।
ਜ਼ਿਲ੍ਹਾ?
ਜ਼ਿਲ੍ਹਾ ਮੋਗਾ।
ਹਾਂਜੀ, ਕਿੰਨਾ ਕੁ ਟਾਈਮ ਕਰੇਗਾ ਵੀਰੇ ਆਪਣੀ ਮੱਝ ਦਾ?
ਇਹਦੇ ਬਈ 20 ਦਿਨ ਪਏ ਆ ਜੀ।
20 ਦਿਨ ਪਏ ਆ?
ਹਾਂ।
ਠੀਕ ਆ, ਤੇ ਕਿੰਨਾ ਦੁੱਧ ਦਿੰਦੀ ਸੀ ਇਹ?
ਦੁੱਧ ਇਹਨੇ 12 ਕਿਲੋ ਦਿੰਦੀ ਹੈ।
12 ਲੀਟਰ।
ਹਾਂਜੀ।
ਤੇ ਰੇਟ ਭਰਾ ਦਾ ਕੀ ਹੈ?
ਰੇਟ ਦਾ 90,000 ਰੁਪਏ।
90,000 ਰੁਪਏ। ਬਾਈ ਦੇਖ ਸਕਦੇ ਹੋ, ਰੇਟ ਹੈਗਾ 90,000। ਫੇਸ ਕੁਆਲਿਟੀ ਦੇਖ ਸਕਦੇ ਹੋ। ਕਿਵੇਂ ਸੂਏ ਵੀਰੇ ਇਹ?
ਇਹ ਚੌਥੇ ਸੂਏ ਬਈ।
ਚੌਥੇ ਸੂਏ ਆ। ਦੁੱਧ ਮੌਕੇ ਤੇ ਲਾਉਂਦੀ ਵੀਰੇ?
ਹਾਂ, ਦੁੱਧ ਜੇ ਮੈਂ ਨੇੜੇ ਜਾ ਕੇ ਲਾਉਣਾ ਇਹਨੇ ਬਈ।
ਠੀਕ ਹੈ ਜੀ, ਠੀਕ ਹੈ ਬਾਈ, ਦੁੱਧ ਲਊ ਮੌਕੇ ਤੇ ਬਾਈ ਕਹਿੰਦਾ। ਬਾਕੀ ਤੁਹਾਨੂੰ
ਫੇਸ ਲੇਵਾ ਬਣਾਉਣ ਨੂੰ।
ਠੀਕ ਹੈ ਜੀ, ਢਿੱਲਾਂ ਢੁੱਲਾਂ ਬਹੁਤ ਆ ਜੀ। ਖਿੱਚ ਕੇ ਦਿਖਾਓ ਮਾਸ ਮਾੜਾ ਜਿਹਾ। ਦੇਖੋ, ਢਿੱਲ ਢੁੱਲ ਬਹੁਤ ਆ ਜੀ, ਦੇਖ ਸਕਦੇ ਹੋ ਭਰਾ। ਠੀਕ ਹੈ ਨਾ, ਬਾਈ ਜੀ ਨਾਲ ਕੰਟੈਕਟ ਕਰੋ, ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ। ਮਾੜਾ ਖੋਲ ਕੇ ਦਿਖਾਉਂਗੇ ਜੀ। ਹਾਂਜੀ ਬਾਈ, ਦੇਖ ਸਕਦੇ ਹੋ ਤੋਰਾ ਤਾਰਾ।
ਪੱਠਿਆਂ ਦੀ।
ਹਾਂਜੀ ਬਾਈ, ਦੇਖ ਸਕਦੇ ਹੋ ਤੋਰਾ ਤਾਰਾ। ਠੀਕ ਹੈ ਨਾ, ਤੋਰਾ ਤੋਰਾ ਬਾਈ ਤੁਹਾਡੇ ਸਾਹਮਣੇ ਆ। ਠੀਕ ਹੈ ਨਾ, ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਆਪਣਾ ਨੰਬਰ ਹੈਗਾ ਜੀ 7528000355 ਜੀ। ਜੇ ਕਿਸੇ ਬਾਈ ਨੇ ਐਡ ਕਰਾਉਣੀ ਤਾਂ ਆਪਣਾ ਜ਼ਰੂਰ ਕੰਟੈਕਟ ਕਰੋ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.